ਬਣੰਦੋ ਬਣੰਦੋ ਆਲਾ ਡੜੀਓ ਇਧਰ ਆ ਜਾ ਨਾ ਨਾ ਅਮਰਸਰ थाना ਸ਼ਹਾਟਾ ਦੇ ਇਲਾਕੇ ਦੇ ਪਿੰਡ ਕਾਲੇ ਵਿਖੇ ਹੋਇਆ ਹਾਈ ਵੋਲਟੇਜ ਡਰਾਮਾ ਪ੍ਰੇਮ ਵਿਆਹ ਦੀ ਰੰਜਿਸ਼ ਤੇ ਚੱਲਦੀ ਦੋ ਤਰਾ ਉਚਾਲੇ ਹੋਈ ਚੜ੍ਹ ਅਮਰਸਾਥਾਣਾ ਸ਼ਹਿਟਾ ਦੇ ਇਲਾਕੇ ਪਿੰਡ ਕਾਲੇ ਤੇ ਸਾਹਮਣੇ ਆਇਆ ਜਿੱਥੇ ਪ੍ਰੇਮ ਵਿਆਹ ਤੋਂ ਬਾਅਦ ਦੋ ਤਰ੍ਹਾਂ ਆਪਸ ਵਿੱਚ ਪੜੀਆਂ ਹਨ ਅਤੇ ਇਲਾਕੇ ਵਿੱਚ ਚਮਕੇ ਇਟਾਰੂੜੇ ਚੱਲੇ ਅਤੇ ਮਾਮਲਾ ਥਾਣੇ ਪਹੁੰਚਾਈ ਸਬੰਧੀ ਜਾਣਕਾਰੀ ਦਿੰਦਿਆਂ ਪੀੜਤ ਸਾਹਿਬ ਸਿੰਘ ਉਸਦੀ ਪਤਨੀ ਨੇ ਕਿਹਾ ਕਿ ਉਹ ਪਿੰਡ ਕਾਲੇ ਦੇ ਰਹਿਣ ਵਾਲੇ ਹਨ ਕੁਝ ਸਮਾਂ ਪਹਿਲਾਂ ਸਾਡਾ ਪ੍ਰੇਮ ਵਿਆਹ ਹੋਇਆ ਸੀ ਜਿਸ ਕਰਕੇ ਲੜਕੀ ਦੇ ਭਰਾ ਅਤੇ ਉਹਨਾਂ ਦੇ ਸਾਥੀ ਵੱਲੋਂ ਸਾਡੇ ਘਰ ਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਅੱਜ ਜਦ ਮੈਂ ਆਪਣੇ ਭਰਾ ਨਾਲ ਕੰਮ ਤੇ ਜਾ ਰਿਹਾ ਸੀ ਤਾਂ ਲੜਕੀ ਦੇ ਭਰਾ ਅਤੇ ਉਸਦੇ ਸਾਥੀਆਂ ਵੱਲੋਂ ਸਾਨੂੰ ਗਾਲਾਂ ਕੱਢੀਆਂ ਗਈਆਂ ਜਿਸ ਤੋਂ ਬਾਅਦ ਅਸੀਂ ਆਪਣੇ ਘਰ ਆ ਗਏ ਤੇ ਮੇਰੀ ਪਤਨੀ ਦਾ ਪਰਿਵਾਰ ਅਤੇ ਉਸਦੇ ਭਰਾਵਾਂ ਅਤੇ ਉਸਦੇ ਸਾਥੀਆਂ ਵੱਲੋਂ ਜੰਮ ਕੇ ਸਾਡੇ ਘਰ ਇੱਟਾਂ ਰੋੜੇ ਚਲਾਏ ਗਏ ਅਤੇ ਸਾਨੂੰ ਜ਼ਖਮੀ ਕੀਤਾ ਗਿਆ ਇਸ ਸਬੰਧੀ ਕਈ ਵਾਰ ਪੁਲਿਸ ਨੂੰ ਵੀ ਸ਼ਿਕਾਇਤ ਦੇ ਦਰਜ ਕਰਵਾਈ ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਇਸ ਬਧੀ ਥਾਣਾ ਸ਼ਹਾਟਾ ਦੇ ਐਸਐਸਓ ਮਨੋਤ ਸ਼ਰਮਾ ਨੇ ਦਰਜਾ ਕੀ ਉਨ੍ਹਾਂ ਨੂੰ ਸ਼ਿਕਾਇਤ ਮਿਲੀ ਹੈ ਜਲਦੀ ਤੋਂ ਇਤਰਾ ਨੂੰ ਥਾਣੇ ਭਲਾ ਕੇ ਪੰਦੀ ਕਾਰਵਾਈ ਕੀਤੀ ਜਾਵੇਗੀ ਪਰੇ ਆ ਗਵਰਸਾ ਪਰੇ ਆ ਬਣਨ ਦੋ ਬਣਨ ਦੋ ਆਲਾ ਡਾਡੀਓ ਇਧਰ ਆਓ ਆ ਲੈ ਆ ਲੈ ਆ ਲੈ ਕੀ ਨਾਮ ਤੁਹਾਡਾ ਜੀ ਸਾਈਬ ਸਿੰਘ ਮੇਰਾ ਨਾਮ ਆ ਜੀ ਕਿਹੜਾ ਪਿੰਡ ਦਾ ਪਿੰਡ ਕਾਲੇ ਭਾਈ ਜਤਾ ਸਿੰਘ ਨਗਰ ਮੁਹੱਲਾ ਮੱਖੀ ਵਾਲੇ ਕੀ ਗੱਲ ਹੋਈ ਜੀ ਤੁਹਾਡੇ ਗੱਲ ਗੱਲ ਸਰ ਕੁਛ ਨਹੀਂ ਹੋਈ ਜੀ ਅਸੀਂ ਦੋਵੇਂ ਭਰਾ ਜਾ ਰਹੇ ਆ ਛਾੜੇ ਕਿਸੇ ਕੰਮ ਨੂੰ ਜਾ ਰਹੇ ਸੀ ਔਰ ਰਸਤੇ 'ਚ ਇਸ ਮੁੰਡਾ ਮਕੈਨਿਕਲ ਹੀ ਜਿਹੜਾ ਇਹ ਵਿਸ਼ਾਧ ਸਿੰਘ ਛਾਲੀ ਇਹ ਕੰਮ ਕਰਾਂਦਿਆ ਸੀਗਾ ਆਪਣਾ ਮਕੈਨਿਕਲ ਦੀ ਦੁਕਾਨ ਆ ਉਥੇ ਕੰਮ ਕਰਦਾ ਕਿਸੇ ਕੋਲ ਤੇ ਇਹਦਾ ਧਿਆਨ ਵਹਿ ਗਿਆ ਸਾਡੇ ਵੱਲ ਜੀ ਵੀ ਆਉਂਦੇ ਆ ਇਹ ਜਿੱਨਾਂ ਜਿਹੜੇ ਅਸੀਂ ਵਰਲਡ ਲਾਈਨ ਕਲੱਬ ਤੱਕ ਪਹੁੰਚ ਨਹੀਂ ਗਿਆ ਰਹਾ ਧਿਆਨ ਸਾਡੇ ਵਾਲੀ ਰਿਹਾ ਉਧਰ ਵੇਂਦਾ ਹੀ ਰਿਹਾ ਵੇਂਦਾ ਰਿਹਾ ਫਿਰ ਇਹਨੇ ਗੱਲ ਕੱਢੀ ਕਹਿੰਦਾ ਤੁਹਾਡੀ ਐਂ ਕਰਕੇ ਇਹਨੇ ਕਿਹਾ ਫਿਰ ਅਸੀਂ ਮੁੜ ਕੇ ਆਏ ਆ ਮੇਰਾ ਛੋਟਾ ਭਰਾ ਵੇਖ ਲਿਆ ਉਹਨੇ ਕਿ ਨੂੰ ਗੱਲ ਕਰਦੇ ਨੂੰ ਆਏ ਆ ਤੇ ਭਾਜੀ ਉੱਥੇ ਗੱਲਬਾਤ ਹੋਈ ਆ ਜੋ ਵੀ ਅਸੀਂ ਪੁੱਛਿਆ ਕਿ ਵੀ ਕਿਹੜੀ ਗੱਲੋਂ ਗੱਲ ਕੱਢੀ ਉਹ ਤੋਂ ਗਾਲ ਕਿਉਂ ਕੱਢੀ ਆ ਤੇ ਉਹ ਦੁਕਾਨ ਵਾਲਾ ਵੀ ਉੱਠ ਕੇ ਆ ਕੇ ਕਹਿੰਦੇ ਭਾਜੀ ਕੋਈ ਗੱਲ ਨਹੀਂ ਨੂੰ ਸਮਝਾਉਣੇ ਬੱਜਾ ਕੋਈ ਗੱਲ ਨਹੀਂ ਸਮਝਾ ਦਿੰਨੇ ਆ ਜੋ ਅਸੀਂ ਜੋ ਅਸੀਂ ਕਿਉਂਕਿ ਇਹਦੇ ਹੱਥ 'ਚ ਰਾੜ ਸੀਗੀ ਰਾੜ ਮਾਰ ਲੱਗਾ ਸੀ ਪਰ ਚਲੋ ਲਾਗੋ ਬਚਾ ਹੋ ਗਿਆ ਫੜ ਲਈ ਸਾਡੇ ਛੋਟੇ ਬ੍ਰਦਰ ਨੇ ਮੇਰੇ ਨੇ ਬਸ ਕੋਈ ਗੱਲ ਨਹੀਂ ਹੋਇਆ ਲੋਕਾਂ ਨੇ ਛਡਾਇਆ ਉਹ ਦੁਕਾਨ ਵਾਲੇ ਨੇ ਛਡਾਇਆ ਛੁਡਾਇਆ ਆਪਾਂ ਚੱਲ ਗਏ ਆਪਾਂ ਗਏ ਕੋਈ ਗੱਲ ਨਹੀਂ ਬਾਅਦ ਵਿੱਚ ਕੁਛ 4-5 ਦਾ ਟਾਈਮ ਸੀਗਾ ਇਹ ਆਪਣੇ ਮੰਮੀ ਨੂੰ ਲੈ ਗਿਆ ਨਾਲ ਆਪਣੇ ਭਰਾ ਨੂੰ ਲੈ ਗਿਆ ਦੋਨੋਂ ਤੇ ਨਾਲ ਇਹਦੇ 15-20 ਮੁੰਡੇ ਹੈਗੇ ਸੀਗੇ ਭਾਜੀ ਇਹਨਾਂ ਨੇ ਮੁੜ ਕੇ ਸਾਡੇ ਤੇ ਹਮਲਾ ਬੋਲਤਾ ਕੋਈ ਗੱਲ ਨਹੀਂ ਕੀਤੀ ਕੋਈ ਇਹਨਾਂ ਨੇ ਕੋਈ ਬਾਤ ਨਹੀਂ ਕੀਤੀ ਸਾਡੇ ਅੰਦਰ ਆਏ ਆ ਇਹ ਆਉਂਦੇ ਨਹੀਂ ਡੇਬੇ ਅੱਜ ਗਾੜੀ ক্লোਜ ਕਰਨ ਡੇਬੇ ਆ ਪਿਛੇੜੇ ਮੁੰਡੇ ਸੀਗੇ ਉਹਨਾਂ ਨੇ ਮੜ ਕੇ ਵਟੇ ਮਾਰਨੇ ਸ਼ੁਰੂ ਕਰਦੇ ਜੀ ਬਸ ਅਹੀਂ ਫਿਰ ਧੱਗੇ ਧੁੱਕੇ ਮਾਰ ਕੇ ਬਾਹਰ ਕੱਢਿਆ ਇਹਨਾਂ ਨੂੰ ਤੇ ਮੁੜ ਕੇ ਫਿਰ ਅਹੀਂ ਵੀ ਚਲੋ ਆਪਣਾ ਬਚਾਅ ਕਰਨਾ ਹੈਗਾ ਕੀਤਾ ਜੀ ਮੁੜ ਕੇ ਚੋਈ ਆ ਪਰ ਸੱਡਾ ਸੋਡਾ ਸਾਡੇ ਮੇਰੀ ਸਿਸਟਰ ਦੇ ਵੀ ਸੱਟ ਲੱਗੀ ਆ ਇੱਕ ਇੱਕ ਦੇ ਲਾਕੇ ਚ ਸੱਟ ਲੱਗੀ ਆ ਇੱਕ ਦੇ ਗਿੱਟੇ ਦੇ ਵੱਜੀ ਆ ਮੇਰੇ ਪੈਰ ਤੇ ਸੱਟ ਲੱਗੀ ਆ ਮੇਰੇ ਬ੍ਰਦਰ ਦੇ ਕੰਨ ਤੇ ਮਾਰੀ ਆ ਜੀ ਮੇਰੇ ਤਾਇਏ ਦੇ ਮੁੰਡੇ ਦੇ ਸਿਰ 'ਤੇ ਸੱਟ ਲੱਗੀ ਹੈ ਬਟਾ ਝਗੜੇ ਦਾ ਕਾਰਨ ਸਰ ਕੁਝ ਵੀ ਨਹੀਂ ਹੈ ਸਾਡਾ ਕੋਈ ਝਗੜਾ ਹੀ ਨਹੀਂ ਹੈਗਾ ਇਹਨਾਂ ਨਾਲ ਰੰਜਿਸ਼ ਬਸ ਇਹੋ ਹੀ ਰੱਖਦੇ ਆ ਕਿ ਇਹ ਉਹਨਾਂ ਦੇ ਜਿੰਨਾ ਮੇਰੀ ਵਾਈਫ ਦੇ ਭਰਾਵਾਂ ਦੇ ਨਾਲ ਰਹਿੰਦੇ ਆ ਔਰ ਰਹਿੰਦੇ ਆ ਤੇ ਬਸ ਉਸੇ ਰੰਜਿਸ਼ ਨਾਲ ਮੇਰੀ ਕੋਟ ਮੈਰਿਜ ਹੋਈ ਆ ਜੀ ਬਸ ਇਹੀ ਚੱਕਰ ਹੈ ਹੋਰ ਕੋਈ ਗੱਲ ਨਹੀਂ ਆ ਤੇ ਨਾ ਕੋਈ ਅੱਡਾ ਕੋਈ ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ ਹੈ ਨਾ ਕੋਈ ਝਗੜਾ ਹੈ ਬਸ ਇਹ ਉਹਨਾਂ ਦੇ ਨਾਲ ਅਸੀਂ ਮੰਗ ਕਰਦੇ ਆ ਜੀ ਕਿ ਜੋ ਸਾਡੀ ਪਹਿਲਾਂ ਵੀ ਮੇਰਾ ਝਗੜਾ ਹੋਇਆ ਹੈਗਾ ਮੇਰਾ ਸਾਰੇ ਪਰਿਵਾਰ ਨਾਲ ਇਹ ਪੁਲਿਸ ਨੇ ਉਹਦੀ ਵੀ ਕੋਈ ਸੁਣਵਾਈ ਨਹੀਂ ਕੀਤੀ ਕਿਉਂਕਿ ਅਪਾ ਸੀਬੀ ਸਾਹਿਬ ਦੇ ਗਏ ਹਾਂ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਸਾਡੀ ਹਾਲੇ ਤੱਕ ਤੇ ਆਇਆ ਹੁਣ ਵੀ ਕੋਈ ਪੁਲਿਸ ਨਹੀਂ ਆਈ ਕੋਈ ਕਿਸੇ ਗੱਲ ਨਹੀਂ ਪਾਈ ਅਪਾ ਦਰਖਾਸਤ ਉੱਥੇ ਦੇ ਕੇ ਆਏ ਹਾਂ ਹਾਲੇ ਤੱਕ ਕੋਈ ਕਿਸੇ ਕਾਲ ਨਹੀਂ ਕੋਈ ਫੋਨ ਨਹੀਂ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਕਿਹਨੇ ਪੁੱਛਿਆ ਵੀ ਜਾਣ ਕੇ ਵੀ ਕਿਉਂ ਹੋਇਆ ਕਿਹੜੀ ਗੱਲਾਂ ਹੋਇਆ ਕਿੱਦਾਂ ਹੋਇਆ ਤੁਹਾਨੂੰ ਕੀ ਲੱਗਦਾ ਤੁਹਾਡੇ ਕੋਲ ਖਤਰਾ ਸਿੱਧਾ ਹੈ ਖਤਰਾ ਬਹੁਤ ਹੈ ਜੀ ਸਾਨੂੰ ਮਲਗੀ ਸਾਨੂੰ ਧਮਕੀਆਂ ਸ਼ਰਿਆਨ ਦੇ ਕੇ ਗਏ ਆ ਇੱਥੇ ਆ ਉਹਨਾਂ ਦੀ ਮਾਂ ਵੀ ਕਹੇ ਗਈ ਆ ਤੁਸੀਂ ਰਾਤ ਬਰਾਤੇ ਨਿਕਲਦੇ ਜੇ ਕੋਈ ਸਾਡੇ ਮੁੰਡੇ ਉਹਨ ਕੋਈ ਗੱਲ ਨਹੀਂ ਤੁਹਾਨੂੰ ਬਾਹਰ ਹੀ ਵੇਖਾਂਗੇ ਕੋਈ ਗੱਲ ਨਹੀਂ ਇਹ ਤੇ ਹੁਣ ਜਾਂਹੀਂ ਵਜਾਂਗੇ ਜਾਂ ਤੁਸੀਂ ਵਜੋਗੇ ਕੀ ਮੰਗੇਗਾ ਜੀ ਮੰਗ ਸਾਡੀ ਇਹੋ ਜੀ ਸਾਡੀ ਸੁਣਵਾਈ ਹੋਵੇ ਇਹਨਾਂ ਬੰਦਿਆਂ ਦੇ ਪਰਚੇ ਕੀਤੇ ਜਾਣ ਜਿਹੜੀਆਂ ਸਾਨੂੰ ਸੱਡਾਂ ਲਾਈਆਂ ਸਾਡੇ ਘਰ ਆਣ ਕੇ ਗਲ ਪਏ ਆ ਅਬ ਤੁਸੀਂ ਵੇਖ ਹੀ ਲੈ ਸਾਡੇ ਵੱਡੇ ਕਿਤਰਾ ਖੇਡ ਰਹੇ ਆ ਜੀ ਘਰ ਵਿੱਚ ਵੀ ਖੇਡ ਰਹੇ ਆ ਤੇ ਬਾਹਰ ਵੀ ਖੇਡ ਰਹੇ ਆ ਇਹ ਚੱਕਰ ਜੇ ਬਾਕੀ ਅਸੀਂ ਚੋਨੇ ਪੁਲਿਸ ਕੋ ਇਹੋ ਮੰਗ ਕਰਦੇ ਆ ਕਿ ਸਾਡੀ ਸੁਣਵਾਈ ਹੋਵੇ ਜੀ ਮੈਨੂੰ ਖਤਰਾ ਹੈ ਮੇਰੇ ਪਰਿਵਾਰ ਨੂੰ ਖਤਰਾ ਸਾਰਿਆਂ ਨੂੰ ਪੂਜਾ ਰਾਣੀ ਕਿਹੜੇ ਪਿੰਡ ਦੇ ਮੈਂ ਪਿੰਡ ਕਾਲੇ ਮੱਖੀ ਮਹਲਾ ਪਾਈ ਜਤਾ ਸਿੰਘ ਨਗਰ ਅੱਜ ਕੀ ਆਇਆ ਜੇ ਰਿਕਾਟਾ ਅੱਜ ਇਥੇ ਦੋਵੇਂ ਭਰਾ ਆ ਜਾ ਰਹੇ ਸੀ ਬਾਜ਼ਾਰ ਤੇ ਉਥੇ ਛਾਲੀ ਮੁੰਡਾ ਜਿਹੜਾ ਉਹਦੀ ਦੁਕਾਨ ਹੈ ਮਕੈਨਿਕ ਦੀ ਉਹ ਦੇਖਦਾ ਪਿਆ ਸੀ ਇਹਨਾਂ ਵੱਲ ਤੇ ਉਹਨਾਂ ਨੇ ਉਹਨੇ ਬਾਅਦ ਚ ਗਾਲ ਕੱਢਦੀ ਇਹਨਾਂ ਨੂੰ ਤੇ ਬਾਅਦ ਵਿੱਚ ਉਹਨੇ ਰਾਟ ਵੀ ਕੱਢੀ ਇਹਨਾਂ ਦੇ ਮਾਰਨ ਲੱਗਾ ਉੱਥੇ ਲਾਗੇ ਦੁਕਾਨ ਵਾਲੇ ਸੀ ਉਹਨਾਂ ਨੇ ਥੋੜਾ ਬਚਾਅ ਬਚੂ ਕਰਤਾ ਇਹਨਾਂ ਦਾ ਬਾਅਦ ਵਿੱਚ ਇਹ ਘਰੇ ਆ ਗਏ ਦੋਵੇਂ ਭਰਾ ਤੇ ਉਹਨਾਂ ਦੀ ਮੰਮੀ ਨੂੰ ਲੈ ਆਏ ਆਪਣੀ ਨੂੰ ਮੰਮੀ ਨੂੰ ਲੈ ਕੇ ਆਏ ਐਟਾ ਰੋੜੇ ਚ ਲਾ ਕੇ ਗਏ ਆ ਕਹਿੰਦੇ ਕਿ ਆਪਣੇ ਮੁੰਡੇ ਬਾਹਰ ਕੱਢੋ ਸਾਡੇ ਪਾਪਾ ਨੂੰ ਕਹਿੰਦੇ ਬਾਹਰ ਉਹਨਾਂ ਨਾਲ ਗੱਲ ਕਰਦੇ ਪਏ ਸੀ ਕਹਿੰਦੇ ਕਿ ਸਾਡੇ ਮੁੰਡੇ ਬਾਹਰ ਕੱਢੋ ਦੋ ਮੇਰੇ ਆ ਤੇ ਦੋ ਟਾਡੇ ਆ ਤੇ ਵੇਖ ਲੈਣੇ ਫਿਰ ਆਜੋ ਬਾਹਰ ਕੀ ਬੰਦਾ ਵਾ ਤੇ ਬਾਅਦ ਵਿੱਚ ਇੱਟਾ ਰੋੜੇ ਚਲਾ ਚਲੂ ਕੇ ਗਏ ਆ ਸਾਡੇ ਘਰ ਵੀ ਆ ਗਏ ਆ ਗੱਡੀ ਤੱਕ ਮਾਰਨ ਪਏ ਹਨ ਨੂੰ ਤੇ ਬਾਹਰ ਬਾਹਰ ਹੀ ਇਹਨਾਂ ਨੇ ਬਹੁਤ ਜ਼ਿਆਦਾ ਹਮਲਾ ਕੀਤਾ ਸਾਡੀ ਹਵੇਲੀ 'ਚ ਹੀ ਪਈਆਂ ਇੱਟਾਂ ਉਹੀ ਸਾਡੇ ਤੇ ਕਾਰ ਦੇ ਉੱਪਰ ਚਲਾਈਆਂ ਇਹਨਾਂ ਨੇ ਹਾਂਜੀ ਜ਼ਖਮੀ ਹੋਏ ਆ ਸਹਿਬ ਸਿੰਘ ਦੇ ਵੀ ਲੱਗੀ ਆ ਲੱਤ ਦੇ ਉੱਪਰ ਇੱਕ ਗਿੱਟੇ ਦੇ ਉੱਪਰ ਤੇ ਗੌਰਪ੍ਰੀ ਸਿੰਘ ਪਿੰਕਾਵਾ ਮੇਰਾ ਦੇਰ ਉਹਦੇ ਕੰਨ ਦੇ ਉੱਪਰ ਇਹਨਾਂ ਨੇ ਸੱਟ ਲਾਈ ਆ ਤੇ ਮੇਰੇ ਨਾਨਾ ਦੋ ਇੱਕ ਦੇ ਲੱਕ ਦੇ ਵਿੱਚ ਲਾਈ ਆ ਇੱਕ ਦੇ ਗਿੱਟੇ ਦੇ ਉੱਪਰ ਲੱਗੀ ਆ ਤੇ ਉਂਗਲ ਦਾ ਪੈਠ ਉਂਗਲ ਦਾ ਅੰਗੂਠਾ ਠੋਕ ਗਿਆ ਉਹਦਾ ਤੇ ਇੱਕ ਮੇਰਾ ਦੇਰ ਆ ਕਾਲੂ ਮੰਤਰੀ ਕਹਿੰਦੇ ਉਹਨੂੰ ਔਰੇ ਸੇਧੇ ਵਿੱਚ ਸੱਟ ਲਾਈ ਨਾ ਰੋੜਾ ਮਾਰਿਆ ਵਿਸ਼ਾਲ ਸਿੰਘ ਕਰਨ ਨੇ ਸੁਖਚੰਦ ਸਿੰਘ ਸੁਖਚੰਦ ਸਿੰਘ ਕਰਨ ਨੇ ਵਿਸ਼ਾਲ ਸਿੰਘ ਛਾਲੀ ਨੇ ਤੇ ਬਸ ਇਹੇ ਤੇ ਹਾਂ ਕੀ ਹੈ ਬਲਕਿ ਪੁਲਿਸ ਨੂੰ ਕੰਪਲੇਨਟ ਕੀਤੀ ਤੇ ਹਾਂਜੀ ਕੰਪਲੇਟ ਕੀਤੀ ਆ ਹਾਂਜੀ ਪੁਲਿਸ ਨਹੀਂ ਆਈ ਬਾਅਦ ਵਿੱਚ ਇਹ 4 ਵਜੇ ਦੀ ਗੱਲ ਹੈ ਹੁਣ ਕਿੰਨਾ ਟਾਈਮ ਹੋ ਗਿਆ ਜਿਹੜਾ ਕੁਝ ਹੋਣ ਟੇ ਸਾਢੇ 8-9 ਦਾ ਟਾਈਮ ਹੋਣਾ ਵਾ ਕੁਝ ਨਹੀਂ ਆ ਰਹੀ ਪੁਲਿਸ ਨਹੀਂ ਆ ਰਹੀ ਪਹਿਲਾਂ ਵੀ ਸਾਡੀ ਇਹਨਾਂ ਨਾਲ ਲੜਾਈ ਹੋ ਚੁੱਕੀ ਆ ਮੇਰੇ ਮੈਂ ਸੈਬ ਸਿੰਘ ਦੇ ਨਾਲ ਮੋਰਟ ਮੈਰਿਜ ਕਰਵਾਈ ਆ ਮੇਰੇ ਪੇਕੇ ਪਰਿਵਾਰ ਦੇ ਨਾਲ ਰਹਿੰਦੇ ਆ ਇਹ ਮੁੰਡੇ ਜਿਹੜੇ ਆ ਉਹ ਇਹਨਾਂ ਨੂੰ ਚੁੱਕਣਾ ਦਿੰਦੇ ਆ ਅੱਗੇ ਵੀ ਹੈ ਗਈ ਸੀ ਲੜਾਈ ਦੇ ਵਿੱਚ ਆਪਾਂ ਇਹਨਾਂ ਦਾ ਨਾਂ ਨਹੀਂ ਲਿਖਵਾਇਆ ਹੁਣ ਉਹਨਾਂ ਨੇ ਇਹਨਾਂ ਨੂੰ ਭੇਜਿਆ ਵਾ ਏ ਆਏ ਆ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਇਹਨਾਂ ਦੇ ਨਾਲ ਲੜੋ ਤੇ ਅਸੀਂ ਗਾੜੀ ਤੁਹਾਡੀ ਹੈਲਪ ਕਰਾਂਗੇ ਮਤਲਬ ਫੋਨ ਦੇ ਉੱਪਰ ਹੀ ਅੱਗੇ ਨਹੀਂ ਆਵਾਂਗੇ ਤੇ ਫੋਨ ਦੇ ਉੱਪਰ ਹੀ ਗੱਲਬਾਤ ਕਰਾਂਗੇ ਜੋ ਵੀ ਤੁਹਾਡੇ ਨਾਲ ਹੋਊਗਾ ਆਪਾਂ ਕਰਾਂਗੇ ਪਰ ਪੁਲਿਸ ਜਿਹੜੀ ਆ ਨਾ ਸਾਡੀ ਸੁਣਵਾਈ ਨਹੀਂ ਕਰਦੀ ਪਈ ਪਹਿਲੇ ਵੀ ਨਹੀਂ ਕੀਤੀ ਹੁਣ ਵੀ ਨਹੀਂ ਹੋਈ ਪ੍ਰੱਖਤਰਾਏ ਦੋ ਵਾਰੀ ਹਮਲਾ ਹੋ ਚੁੱਕਾ ਹੈ ਹਜੇ ਤੱਕ ਆਡੀ ਸੁਣਵਾਈ ਨਹੀਂ ਹੋਈ ਗਾਂ ਪਤਾ ਨਹੀਂ ਇਹਨਾਂ ਨੇ ਕੀ ਕਰਨਾ ਸਾਡੇ ਛੋਟੇ ਛੋਟੇ ਬੱਚੇ ਆ ਟਰੂਲ ਟ੍ਰੈਲਿੰਗ ਦਾ ਕੰਮ ਕਰਦੇ ਨੇਰੇ ਸਵੇਰੇ ਹੁੰਦੇ ਆਂ ਇਕੱਲੇ ਹੁੰਨੇ ਘਾਰ ਤੁਪਾਦਾਨੀ ਕੀ ਕਰ ਸਕਦੇ ਕੀ ਨਹੀਂ ਤੁਹਾਡੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਹੈ ਅਸੀਂ ਇਹ ਹੀ ਮੰਗ ਕਰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ ਅਸੀਂ ਕੋਰਟ ਵਿੱਚ ਵੀ ਲਾਇਆ ਹੀ ਕੇਸ ਤੁਹਾਡੀ ਕੋਈ ਸੁਣਵਾਈ ਨਹੀਂ ਹੋਈ ਅਜੇ ਤੱਕ ਕਰਦੀ ਪਈ ਤੇ ਇਹ ਇਹਨਾਂ ਦੇ ਕਾਲੇ ਘਰ ਨੂੰ ਪਰੇ ਝਗੜਾ ਆ ਦੋ ਬਾਟੀਆਂ ਦਾ ਤੇ ਕੋਈ ਹੈ ਰਿਲੇਟਿਵ ਵੀ ਵੈਸੇ ਸੋਹਰਾ ਪਰਿਵਾਰ ਨਾਲ ਲੜਾਈ ਹੋਈ 2 ਐਸ ਪਰ ਦਰਖਾਸਤ ਆਈ ਉਸਨੂੰ ਨਵਾਜ ਕੇ ਕੀਤਾ ਕਰਵਾ ਦਿੱਤੀ ਲਈ ਨਹੀਂ ਇਹ ਦਰਖਾਸਤ ਮਿਲੀ ਹੈ ਜੇ ਆਪਾਂ ਲਾਈਨ ਕਰਨੀ ਡਿਊਟੀ ਆਪਸੇ ਪਹਿਲੇ ਪਹਿਲੇ ਲਵ ਮੈਰਿਜ ਇਹਨਾਂ ਦੀ ਕੋਈ ਥੋੜਾ ਪਰਿਵਾਰਿਕ ਡਿਸਪਿਊਟ ਹੈਗਾ ਯਾਨੀ ਕੀ ਕਰਦੇ ਕੀਤੇ ਜੇ ਪਰਿਵਾਰ ਨੂੰ ਬਣਾ ਰਹੇ ਹਾਂ ਹਾਂ ਪਰਿਵਾਰ ਦੋਣ ਬਣਾ ਰਹੇ